ਜੇਕਰ ਤੁਸੀਂ ਵੀ taxi ਬੁੱਕ ਕਰਾਉਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, ਇੱਕ ਦਿਨ ਪਹਿਲਾਂ ਟਰੱਕਾਂ ਵਾਲਿਆਂ ਦੀ ਹੜਤਾਲ ਨੇ ਪੂਰੇ ਭਾਰਤ ਵਿੱਚ ਸੰਕਟ ਦਾ ਮਾਹੌਲ ਬਣਾ ਦਿੱਤਾ ਸੀ। ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਪਲਟੀ ਮਾਰ ਕਾਨੂੰਨ ਨੂੰ ਹੋਲਡ ਤੇ ਰੱਖ ਦਿੱਤਾ। ਉਸ ਤੋਂ ਬਾਅਦ ਹੜਤਾਲ ਨੂੰ ਖਤਮ ਕਰ ਲਿਆ ਗਿਆ। ਪਰ ਹੁਣ ਟਰਾਈ ਸਿਟੀ ਮੋਹਾਲੀ ਦੇ ਵਿੱਚ ਨਵੇਂ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਵਿੱਚ ਕੈਬ ਡਰਾਈਵਰਾਂ ਨੇ ਚੱਕਾ ਜਾਮ ਕਰ ਦਿੱਤਾ ਹੈ। ਜੀ ਹਾਂ, taxi ਡਰਾਈਵਰ ਹੜਤਾਲ ਤੇ ਚਲੇ ਗਏ ਹਨ, ਪਰ ਮੋਹਾਲੀ ਦੇ ਵਿਸ਼ਾਲ ਗਰਾਊਂਡ ਵਿੱਚ ਸਾਰੀਆਂ ਟੈਕਸੀਆਂ ਨੂੰ ਲਿਆ ਕੇ ਖੜਾ ਕਰ ਦਿੱਤਾ ਹੈ। ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ taxi ਡਰਾਈਵਰਾਂ ਵੱਲੋਂ ਆਪਣੀਆਂ ਟੈਕਸੀਆਂ ਇੱਕ ਗਰਾਊਂਡ ਦੇ ਵਿੱਚ ਲਿਆ ਕੇ ਖੜਾ ਦਿੱਤੀਆਂ ਹਨ ਅਤੇ ਇਸ ਕਾਲੇ ਕਾਨੂੰਨ ਦੇ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਹਨ। ਟਰਾਈ ਸਿਟੀ ਕੈਬ ਯੂਨੀਅਨ ਦੀ ਹੜਤਾਲ ਕਾਰਨ ਕਈ ਲੋਕ ਪਰੇਸ਼ਾਨ ਵੀ ਹੋ ਰਹੇ ਹਨ। ਸੋ ਅੱਜ ਜੇਕਰ ਤੁਸੀਂ taxi ਬੁੱਕ ਕਰਵਾਉਣ ਦੀ ਸੋਚ ਰਹੇ ਹੋ ਤਾਂ ਤੁਹਾਨੂੰ taxi ਬੁੱਕ ਕਰਵਾਉਣ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਓ ਗੱਲ ਕਰਦੇ ਹਾਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੇ ਨਾਲ।
ਤੇ ਚਾਲਕ ਹੈ ਜਿੰਨੇ ਵੀ, ਉਹਨਾਂ ਦਾ ਜਿਹੜਾ ਹੈ, ਮੇਰੀ ਇਹਨਾਂ ਦੇ ਪ੍ਰਧਾਨ ਵਿਕਰਮ ਪੁੰਡੀਰ ਨਾਲ ਗੱਲ ਹੋਈ ਹੈ ਤੇ ਇਹ ਬੇਸਿਕਲੀ ਇਹ ਪੀਸਫੁਲ ਪ੍ਰੋਟੈਸਟ ਹੀ ਰੱਖ ਰਹੇ ਆ। ਇਹਨਾਂ ਨਾਲ ਮੇਰੀ ਗੱਲ ਵੀ ਹੋ ਗਈ ਹੈ ਤੇ ਇਹਨਾਂ ਦੇ ਜਿਹੜੇ ਮੰਗਾਂ ਵੀ ਹੈ, ਉਹ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਪਹੁੰਚਾ ਰਹੇ ਹਾਂ।
ਇਹ ਹੁਣ ਸ਼ਾਮ ਤੱਕ ਇਹਨਾਂ ਦਾ ਧਰਨਾ ਜਾਂ ਇਹਨਾਂ ਨੇ ਉਠਾ ਲੈਣਾ, ਕੋਈ ਮੰਗ ਪੱਤਰ ਤੋਂ ਬਾਅਦ ਤੱਕ ਬੈਠੇ ਰਹਿਣਗੇ?
ਨਹੀਂ, ਅਜੇ ਆਪਸ 'ਚ ਸਲਾਹ ਕਰ ਰਹੇ ਹਾਂ, ਪਰ ਇਹਨਾਂ ਨਾਲ ਸਾਡੀ ਸ਼ੋਰਟੀ ਹੋਈ ਹੈ ਵੀ ਅਸੀਂ ਸਾਰਾ ਇਹਨੂੰ ਪੀਸਫੁਲ ਹੀ ਰੱਖਾਂਗੇ।
ਇਹਨਾਂ ਨੂੰ ਕੋਈ ਸਰ ਸਮਝ ਨਹੀਂ ਆਇਆ ਹਾਲੇ ਤੱਕ ਹਿੱਟ ਰਨ ਕਾਨੂੰਨ ਦਾ, ਜਾਂ ਇਹਨਾਂ ਕੋਲ ਕਾਪੀ ਨਹੀਂ ਹੈਗੀ, ਜਾਂ ਜਿਹੜੀ ਕੱਲ ਮੀਟਿੰਗਾਂ 'ਚ ਸਹਿਮਤੀ ਬਣੀ ਆ, ਇਹਨਾਂ ਨੂੰ ਨਹੀਂ ਹਲੇ ਜਾਣਕਾਰੀ।
ਨਹੀਂ, ਇਹਨਾਂ ਨੂੰ ਮੈਂ ਆਪਣੇ ਤੌਰ ਤੇ WhatsApp ਤੇ ਵੀ ਇਹਨੂੰ ਵਿਖਾਇਆ ਹੈ, ਪਰ ਉਹ ਕਹਿੰਦੇ ਵੀ ਅਸੀਂ ਉੱਤੇ ਆਪਣੀ ਗੱਲ ਕਰ ਰਹੇ ਹਾਂ ਤੇ ਜਦੋਂ ਇਹ ਗੱਲਬਾਤ ਕਰਨ ਤੋਂ ਬਾਅਦ ਇਹ ਆਪਣੇ ਇਹਨਾਂ ਨੇ ਇਹ ਪਹਿਲਾਂ ਹੀ ਕੱਲ ਦੇ ਹੀ ਕਾਲ ਦਿੱਤੀ ਹੋਈ ਸੀ, ਉਹਦੇ ਸੰਦਰਭ 'ਚ ਹੀ ਇਹਨਾਂ ਨੇ ਕੀਤਾ।
ਮੇਰਾ ਨਾਮ ਵਿਕਰਮ ਸਿੰਘ ਪੁੰਡੀਰ ਹੈ ਜੀ।
ਸਰ, ਕੀ ਡਿਮਾਂਡ ਆ ਤੁਹਾਡੀ ਅੱਜ?
ਸਾਡੀ ਡਿਮਾਂਡ, ਸਾਰੇ ਦੇਸ਼ 'ਚ ਮੰਗ ਕਰ ਰਹੇ ਹਾਂ ਜੀ, ਹਿੱਟ ਐਂਡ ਰਨ ਜਿਹੜਾ ਲਾਅ ਹੈ, ਉਹ ਅਗੇਂਸਟ ਡਰਾਈਵਰ ਹੈ। ਅਗੇਂਸਟ ਡਰਾਈਵਰ, ਉਹ ਡਰਾਈਵਰ ਸਿਰਫ ਪੀਲੀ ਪਲੇਟ ਨਹੀਂ ਹੈ। ਜਿੰਨੇ ਕੋਲ ਜਿਹੜੇ ਮੋਟਰਸਾਈਕਲ ਚਲਾਉਂਦੇ ਹੈ, ਕਾਰਾਂ ਚਲਾਉਂਦੇ ਹੈ, ਆਟੋ ਚਲਾਉਂਦੇ ਹੈ, ਉਹ ਸਾਰਿਆਂ ਦੇ ਅਗੇਂਸਟ ਹੈ। ਅਸੀਂ ਕਹਿੰਦੇ ਜੋ ਗਲਤ ਹੈ, ਕਾਨੂੰਨ ਵਾਪਸ ਲਓ।
ਤੇ ਹੁਣ ਤੁਸੀਂ ਇਹ ਪੂਰੇ ਆਲ ਇੰਡੀਆ ਦਾ ਧਰਨਾ ਜਾਂ ਸਿਰਫ ਇੱਧਰ ਹੀ ਹੈ ਪੰਜਾਬ?
ਨਹੀਂ ਸਰ, ਆਲ ਇੰਡੀਆ 'ਚ ਚੱਲ ਰਿਹਾ, ਅਸੀਂ ਉਹਦਾ ਹਿੱਸਾ ਬਣੇ ਆ। ਆਲਰੇਡੀ ਆਲ ਇੰਡੀਆ 'ਚ ਧਰਨਾ 'ਚ ਲੱਗੇ ਆ ਅਸੀਂ, ਹਿੱਸਾ ਉਹਦੇ।
ਅੱਜ ਦਾ ਦਿਨ ਰਹੇਗਾ ਕਿ ਹਾਲੇ ਤੱਕ ਲੰਬਾ ਚੱਲੇਗਾ?
ਨਹੀਂ, ਅੱਜ ਆਪਾਂ ਸਾਡੀ ਕੋਰ ਕਮੇਟੀ ਹੁਣ ਡਿਸੀਜਨ ਲਊਗੀ। ਫਿਲਹਾਲ ਤਾਂ ਅੱਜ ਦਾ ਹੀ ਹੈ ਜੀ। ਜਿਵੇਂ ਕੋਰ ਕਮੇਟੀ ਫੈਸਲਾ ਕਰੂਗੀ, ਉਹ ਆਪਾਂ ਇੰਪਲੀਮੈਂਟ ਕਰਾਂਗੇ।
ਤੇ ਮੰਗ ਪੱਤਰ ਵੀ ਦੇਣਗੇ?
ਮੰਗ ਪੱਤਰ ਕਿਹਨੂੰ ਦਈਏ, ਦੱਸੋ?
ਨਹੀਂ, ਤੁਸੀਂ ਕਿਸੇ ਨੂੰ
ਨਹੀਂ, ਅਸੀਂ ਸੋਚਦੇ ਹਾਂ, ਸਾਡੀ ਨਾ ਕੋਰ ਕਮੇਟੀ ਇਸ ਪਰ ਡਿਸਕਸ਼ਨ ਕਰ ਰਹੀ ਹੈ ਕਿ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਜਾਵੇ ਕਿ ਨਹੀਂ ਦਿੱਤਾ ਜਾਵੇ। ਉਹਨਾਂ ਦਾ ਫੈਸਲਾ ਹੋਊਗਾ, ਮੈਂ ਤਾਂ ਦੱਸਾਂਗਾ।
ਅੱਜ ਬਿਲਕੁਲ ਸਾਰਾ।